ਇੱਕ ਵਾਰੀ ਇੱਕ ਬਹੁਤ ਹੀ ਪਹੁੰਚੇ ਹੋਏ ਮਹਾਤਮਾ ਕਿਸੇ ਪਿੰਡ 'ਚ ਭਿਕਸ਼ਾ ਨੂੰ ਗਏ, ਤਾਂ ਉੱਥੇ ਉਹਨਾਂ ਦੀ ਮੁਲਾਕਾਤ ਇੱਕ ਇਸਤਰੀ ਨਾਲ ਹੋਈ। ਤਾਂ ਉਸ ਇਸਤਰੀ ਨੇ ਉਹਨਾਂ ਮਹਾਤਮਾ ਨੂੰ, ਸਾਧੂ ਨੂੰ ਇੱਕ ਸਵਾਲ ਕੀਤਾ। ਤਾਂ ਉਹ ਇਸਤਰੀ ਕਹਿੰਦੀ, ਮਹਾਰਾਜ ਜੀ, ਤੁਸੀਂ ਇੰਨੇ ਸੁੰਦਰ, ਸੋਹਣੇ ਸੁਨੱਖੇ ਆ ਤੇ ਤੁਸੀਂ ਸਾਧੂ ਕਾਹਤੋਂ ਬਣ ਗਏ? ਤਾਂ ਸਾਧੂ ਮਹਾਤਮਾ ਜੀ ਨੇ ਜਵਾਬ ਦਿੱਤਾ, ਉਹ ਕਹਿੰਦੇ, ਭਾਈ, ਦੁਨੀਆ ਤੇ ਕੋਈ ਵੀ ਚੀਜ਼ ਸਦੀਵੀ ਨਹੀਂ ਹੈ। ਕਦੇ ਨਾ ਕਦੇ ਮੇਰਾ ਸਰੀਰ ਬੁੱਢਾ ਹੋ ਜਾਣਾ, ਮੇਰਾ ਚਿਹਰਾ ਸੁੰਦਰ ਹੈ, ਬਦਸੂਰਤ ਹੋ ਜਾਣਾ, ਇਹ ਚੀਜ਼ਾਂ ਖਤਮ ਹੋਣ ਵਾਲੀਆਂ। ਮੈਂ ਕਿਸੇ ਐਸੀ ਚੀਜ਼ ਦੀ ਖੋਜ 'ਚ ਹਾਂ ਜਿਹੜੀ ਸਦਾ ਹੀ ਬਣੀ ਰਵੇ। ਉਹ ਇਹਨਾਂ ਗੱਲਾਂ ਤੋਂ ਉਹ ਇਸਤਰੀ ਬੜੀ ਪ੍ਰਭਾਵਿਤ ਹੋਈ। ਤਾਂ ਉਹ ਇਸਤਰੀ ਨੇ ਉਸ ਮਹਾਤਮਾ ਨੂੰ ਆਪਦੇ ਘਰੇ ਭੋਜਨ ਛਕਣ ਦਾ ਨਿਯੋਤਾ ਦਿੱਤਾ। ਤਾਂ ਉਹ ਸਾਧੂ ਨੇ ਭੋਜਨ ਦਾ ਨਿਯੋਤਾ ਸਵੀਕਾਰ